ਸਤਿ ਸ੍ਰੀ ਅਕਾਲ।
ਭਾਈ ਸੰਗਤ ਸਿੰਘ ਸਾਹਿਬ ਜੀਆਂ ਨੂੰ ਭਾਵ।
ਸਤਿ ਸ੍ਰੀ ਅਕਾਲ।
ਹੱਥ ਰੱਖ ਦਿੰਦੇ ਚੰਗਾ।
ਹੱਥ ਰੱਖੀ ਬਾਦਸ਼ਾਹ। ਉਹ ਨਹੀਂ ਬਾਦਸ਼ਾਹ।
ਲੱਖ ਖੁਸ਼ੀਆਂ ਨੇ। ਇਹ ਤਾਂ ਇਤਿਹਾਸ ਦਾ ਸਤਿਕਾਰ ਹੁੰਦਾ ਹੈ।
ਨਹੀਂ, ਸੀਸਾਂ।
ਹੋਰ ਮਹਾਰਾਜ, ਬਾਬਾ ਜੀ ਲੱਖ ਖੁਸ਼ੀਆਂ। ਕਹਿੰਦਾ, ਤੈਂ ਸਹਿ ਕੀਜੈ ਬਾਤ ਜੇ ਆਖੈ, ਕਹੋ ਨਾਨਕ ਕਿਆ ਦੀਜੈ। ਤੇ ਮਹਾਰਾਜ ਪਤਾ ਕੀ ਉੱਤਰ ਦਿੰਦੇ ਆ? ਕਹਿੰਦੇ, ਸੀਸ ਵੱਢੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਕਹਿੰਦੇ, ਸਿਰ ਵੱਢ ਕੇ ਉਹਦੇ ਲਈ ਮੂਹੜਾ ਬਣਾ ਦਿਓ, ਉਹਦੇ ਤੇ ਬਹਿ ਕੇ ਸਾਨੂੰ ਕਥਾ ਸੁਣਾਵੇਗਾ।
ਮੇਰੀ ਅਰਦਾਸ ਕਰਦੀ ਆ।
ਤੇ ਬਾਬਾ ਜੀ ਲੱਖ ਖੁਸ਼ੀਆਂ, ਤੁਸੀਂ ਅਭਿਆਸ ਕਰੀ ਜਾਣਾ ਗਾ। ਜਿਹੜੇ ਵੀ ਪੜਾਅ ਤੇ ਜਾਣਾ ਨਾ, ਉੱਥੇ ਜਿੱਥੇ ਵੀ ਇਤਿਹਾਸ ਦਾ ਬੋਰਡ ਲੱਗਿਆ ਹੁੰਦਾ, ਉਹਦੀ ਚਾਹੇ ਤਸਵੀਰ ਲੈ ਲਓ, ਭਾਵੇਂ ਪੜ੍ਹ ਲਓ, ਕਿਣਕੇ ਕਿਣਕੇ ਨਾਲ ਹੀ ਸਾਗਰ ਭਰ ਜਾਂਦਾ। ਹਾਂ।
ਬਾਕੀ ਅਰਦਾਸ ਕਰ।
ਹਾਂ, 80% ਇਤਿਹਾਸ ਐਂ ਪੜਾਵਾਂ ਤੇ ਘੁੰਮ ਘੁੰਮ ਕੇ ਪੜ੍ਹ ਪੜ੍ਹ ਕੇ ਯਾਦ ਹੋਇਆ ਹੋਇਆ।
ਹਾਂਜੀ, ਜੀ।
ਹਾਂ। ਬਾਬਾ ਜੀ ਲੱਖ ਖੁਸ਼ੀਆਂ।
ਬਾਕੀ ਹੁਣ ਚੰਡੀ ਕੀ ਵਾਰ ਕੰਠ ਕਰ ਰਹੇ ਜੀ।
ਹੋਊਗੀ, ਹੋਊਗੀ, ਆਪਾਂ ਅਭਿਆਸ ਕਰਾਂਗੇ ਸਾਰੇ ਜਣੇ। ਵਾਹਿਗੁਰੂ ਜੀ ਕਾ
ਖਾਲਸਾ।
ਬਾਦਸ਼ਾਹ ਲੱਖ ਖੁਸ਼ੀਆਂ, ਚੜ੍ਹਦੀ ਕਲਾ, ਸ਼ਾਬਾਸ਼।
ਦੇਗ ਲੱਗ ਗਈ ਆ, ਬਾਦਸ਼ਾਹ ਕਰੀਏ।
ਹਾਂ, ਛਕ ਲਈਏ।